ਡਾਕਟਰ ਅਮਰ ਸਿੰਘ ਪਹਿਲਾਂ ਇੱਥੋਂ ਐਮਪੀ ਰਹੇ ਨੇਗੇ, ਕਾਂਗਰਸ ਨੇ ਦੁਬਾਰਾ ਮੈਦਾਨ 'ਚ ਤਾਂ ਉਤਾਰਿਆ ਉਹਨਾਂ ਨੂੰ। ਕਿੱਦਾਂ ਦੀ ਕਾਰਗੁਜ਼ਾਰੀ ਰਹੀ ਡਾਕਟਰ ਅਮਰ ਸਿੰਘ ਦੀ?
ਡਾਕਟਰ ਅਮਰ ਸਿੰਘ ਦੀ ਕਾਰਗੁਜ਼ਾਰੀ ਜੇ ਆਲ ਓਵਰ ਦੇਖਿਆ ਜਾਵੇ ਤਾਂ ਜੀ ਜ਼ੀਰੋ ਰਹੀ। ਮੈਂ ਜੀ ਜ਼ਿਲ੍ਹਾ ਜਨਰਲ ਸਕੱਤਰ ਰਿਹਾ ਜੀ ਕਾਂਗਰਸ ਪਾਰਟੀ ਤੋਂ, ਵੀ ਮੇਰਾ ਵੀ ਨਾਂ ਨਹੀਂ ਜਾਣਦੇ ਹੋਣੇ ਜੀ।
ਕਾਂਗਰਸ ਦੇ। ਅੱਛਾ, ਕੀ ਕਹਿੰਦੇ ਹੋ ਫਿਰ, ਪਾਰਟੀ ਕਾਂਗਰਸ ਕੋਲ ਰਹੇ ਨਹੀਂ ਉਮੀਦਵਾਰ?
ਨਹੀਂ, ਪਤਾ ਨਹੀਂ ਜੀ, ਦੇਖੋ ਹੱਕ ਤਾਂ ਜੀਪੀ ਸਾਹਿਬ ਦਾ ਬਣਦਾ ਸੀਗਾ।
ਇੰਨੀ ਨਿਰਾਸ਼ਾ ਕਿਉਂ ਅਮਰ ਸਿੰਘ ਨੂੰ ਲੈ ਕੇ?
ਅਮਰ ਸਿੰਘ ਨੇ ਸਾਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਵੀ ਉਹਨਾਂ ਨੇ ਆਉਣਾ ਕਦੋਂ ਹੈ, ਕਿੱਥੇ ਆਉਣਾ ਹੈ, ਕਦੋਂ ਆਉਣਾ ਹੈ, ਕਦੋਂ ਆਏ ਨੇ। ਆਇਆਂ ਤੋਂ ਬਾਅਦ ਹੀ ਪਤਾ ਲੱਗਦਾ ਸੀ ਵੀ ਇੱਥੋਂ ਆ ਕੇ ਚਲ ਗਏ।
ਸਾਡੇ ਇਲਾਕੇ 'ਚ ਐਮਪੀ ਵੀ ਬਣ ਲਿਆ ਉਹ, ਉਹਦੀ ਹਾਲੇ ਤੱਕ ਸ਼ਕਲ ਨਹੀਂ ਦੇਖੀ ਵੀ ਕਹੀ ਜੀ।
ਹੂੰ ਤੁਹਾਡੇ ਤੁਸੀਂ ਦੇਖਿਆ ਜੀ ਪਹਿਲਾਂ ਕਦੀ ਡਾਕਟਰ ਅਮਰ ਸਿੰਘ ਨੂੰ ਐਮਪੀ?
ਅਮਰ ਸਿੰਘ ਨਹੀਂ ਜੀ, ਨਾ ਹੀ ਸੁਣਿਆ, ਦੇਖਿਆ ਕਦੇ ਨਹੀਂ ਹੈਗਾ ਜੀ।
ਸਿਆਸਤਦਾਨ ਦੇ ਪਾਰਟੀ ਛੱਡਣ ਨਾਲ ਉਹਦੀ ਕਦਰ ਘਟਦੀ ਹੈ, ਨਹੀਂ ਘਟਦੀ? ਲੋਕ ਵੀ ਕਹਿੰਦੇ ਯਾਰ ਪਾਰਟੀ ਦਾ ਬਦਲੀ ਜਾਂਦਾ, ਪਾਰਟੀ ਦਾ ਨਹੀਂ ਹੋਇਆ ਲੋਕਾਂ ਦਾ ਕੀ ਹੋਊਗਾ?
ਕਦਰ ਅੱਜ ਕੱਲ੍ਹ ਲੋਕ ਮੇਰੇ ਖਿਆਲ ਨਾਲ ਪਾਰਟੀ ਨੂੰ ਘੱਟ ਤੇ ਬੰਦੇ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹੈਗੇ ਆ।
ਇੰਤਜ਼ਾਰ ਹੋ ਰਿਹਾ ਹੈ ਇੱਕ ਜੂਨ ਦਾ, ਜਦੋਂ ਸਾਰਾ ਪੰਜਾਬ ਲੋਕ ਸਭਾ ਦੇ ਤੇਰਾਂ ਉਮੀਦਵਾਰ ਚੁਣ ਕੇ ਦਿੱਲੀ ਭੇਜੇਗਾ। ਅੱਜ ਅਸੀਂ ਪਹੁੰਚੇ ਹੋਏ ਹਾਂ, ਆਪਾਂ ਕਹੀਏ ਜ਼ਿਲ੍ਹਾ fatehgarh sahib ਜਿਹੜਾ ਹੈਗਾ ਸ਼ਹੀਦਾਂ ਦੀ ਧਰਤੀ ਹੈ, ਉਹਦਾ ਇਲਾਕਾ ਪੈ ਜਾਂਦਾ ਸੰਘੋਲ। ਸੰਘੋਲ ਪਹੁੰਚੇ ਹਾਂ। ਉਮੀਦਵਾਰ ਕਿਹੜੇ ਕਿਹੜੇ ਨੇ? ਮੁੱਖ ਮੁਕਾਬਲਾ ਜਿਹੜਾ ਇੱਥੋਂ ਪਹਿਲਾਂ ਐਮਪੀ ਰਹਿ ਚੁੱਕੇ ਨੇ doctor Amar Singh, retired I A S ਅਫਸਰ ਨੇ, ਤੇ ਦੂਜੇ ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਵੱਲੋਂ। ਸੋ ਕਿੱਦਾਂ ਦਾ ਮਾਹੌਲ ਹੈ ਭਾਜੀ? ਡਾਕਟਰ ਅਮਰ ਸਿੰਘ ਪਹਿਲਾਂ ਇੱਥੋਂ ਐਮਪੀ ਰਹੇ ਨੇਗੇ, ਕਾਂਗਰਸ ਨੇ ਦੁਬਾਰਾ ਮੈਦਾਨ 'ਚ ਤਾਂ ਉਤਾਰਿਆ ਉਹਨਾਂ ਨੂੰ। ਕਿੱਦਾਂ ਦੀ ਕਾਰਗੁਜ਼ਾਰੀ ਰਹੀ ਡਾਕਟਰ ਅਮਰ ਸਿੰਘ ਦੀ?
ਡਾਕਟਰ ਅਮਰ ਸਿੰਘ ਦੀ ਕਾਰਗੁਜ਼ਾਰੀ ਜੇ ਆਲ ਓਵਰ ਦੇਖਿਆ ਜਾਵੇ ਤਾਂ ਜੀ ਜ਼ੀਰੋ ਰਹੀ ਹੈ ਜੀ।
ਅੱਛਾ।
ਅਸੀਂ ਆਪ ਪਹਿਲਾਂ ਕਾਂਗਰਸ ਸੀਗੇ ਜੀ,
ਅੱਛਾ
ਮੇਨ ਅਹੁਦੇਦਾਰ ਸੀਗੇ।
ਅੱਛਾ, ਕਿਸ ਅਹੁਦੇ ਤੇ ਰਹੇ
ਸਾਨੂੰ ਵੀ, ਮੈਂ ਜੀ ਜ਼ਿਲ੍ਹਾ ਜਨਰਲ ਸਕੱਤਰ ਰਿਹਾ ਜੀ ਕਾਂਗਰਸ ਪਾਰਟੀ ਤੋਂ, ਵੀ ਮੇਰਾ ਵੀ ਨਾਂ ਨਹੀਂ ਜਾਣਦੇ ਹੋਣੇ ਜੀ ਉਹ।
ਕਾਂਗਰਸ ਦੇ? ਅੱਛਾ।
ਹਾਲਾਂਕਿ ਅਸੀਂ ਆਪਦੇ ਆ ਤੀਹ ਪੈਂਤੀ ਪਿੰਡਾਂ 'ਚ ਮੇਨ ਵਰਕਰ ਹੈ ਜੀ।
ਹੂੰ ਹੂੰ ਹੂੰ
ਪਬਲਿਕ ਨੂੰ ਡੀਲ ਕਰਨਾ, ਐਮ ਐਲ ਏ ਸਾਹਿਬ ਤੋਂ ਆਰਡਰ ਲੈ ਕੇ ਜਾਂ ਜੋ ਵੀ ਉਹਨਾਂ ਦਾ, ਜਾਂ ਕਿਸੇ ਅਫਸਰ ਤੋਂ ਕੋਈ ਰਾਸ਼ਨ ਕਾਰਡ ਦਾ ਕੰਮ, ਕੋਈ ਪੈਨਸ਼ਨ ਦਾ ਕੰਮ ਹੈ, ਉਹ ਅਸੀਂ ਕਰਾਉਂਦੇ ਰਹੇ ਹਾਂ।
ਹੂੰ ਹਾਂ,
ਉਹ ਸਾਡਾ ਨਾਂ ਵੀ ਨਹੀਂ ਜਾਣਦੇ। ਇੱਧਰ ਵੀਰ ਹੋਣੀ ਖੜੇ ਨੇ, ਇਹ ਮੀਤ ਪ੍ਰਧਾਨ ਰਹੇ ਨੇ, ਇਹਨਾਂ ਦਾ ਨਾਂ ਵੀ ਨਹੀਂ ਜਾਣਦੇ ਉਹ ਬਾਠਾਂ ਤੋਂ ਜੀ।
ਨਹੀਂ ਤੇ ਫੇਰ ਸਵਾਲ ਇਹ ਆ ਜਾਂਦਾ, ਫੇਰ ਵੀ ਪਾਰਟੀ ਨੇ ਦੁਬਾਰਾ ਟਿਕਟ ਦੇ ਦਿੱਤੀ ਉਹਨਾਂ ਨੂੰ?
ਅਸੀਂ ਤਾਂ ਜੀ ਉਹਨਾਂ ਨੂੰ ਬਹੁਤ ਕਿਹਾ ਜੀ।
ਹੂੰ
ਮੈਂ ਉਹਨਾਂ ਦੇ ਜੋ ਪੇਜ ਬਣਿਆ ਹੋਇਆ ਜੀ, ਉਹਦੇ ਤੇ ਵੀ ਮੈਂ ਉਹਨਾਂ ਨੂੰ ਲਿਖ ਕੇ ਪਾਇਆ ਜੀ ਵੀ this candidate is very weak.
ਹੂੰ ਅੱਛਾ।
ਹਾਂ, ਕਾਂਗਰਸ ਦੇ ਮੈਂ ਅਟੈਚ ਸੀਗਾ ਉਹਨਾਂ ਨਾਲ, ਵੀ ਇਹਨਾਂ ਨੂੰ ਟਿਕਟ ਨਾ ਦਿਓ, ਇਹਨਾਂ ਨੇ ਜਿੱਤਣਾ ਨਹੀਂ ਹੈਗਾ, ਵੀ ਇਹਨਾਂ ਦੀ ਜਿਹੜੀ ਹਾਂਜੀ ਹਾਂਜੀ ਹਾਂ, Very weak ਜੀ।
ਹੂੰ ਤੁਸੀਂ ਲਿਖਤੇ ਸੀ this candidate is very weak.
ਮੈਂ ਆਪ ਲਿਖਿਆ, ਮੈਂ ਤੁਹਾਨੂੰ ਆਪਣੇ ਫੋਨ ਤੇ ਵੀ ਦਿਖਾ ਦਿੰਦਾ ਹੁਣ ਵੀ।
ਅੱਛਾ ਅੱਛਾ ਅੱਛਾ, ਦਿਖਾਓ ਤਾਂ। ਨਹੀਂ ਤੇ ਅੱਛਾ, ਕੀ ਕਹਿੰਦੇ ਹੋ ਫਿਰ, ਪਾਰਟੀ ਕਾਂਗਰਸ ਕੋਲ ਰਹੇ ਨਹੀਂ ਉਮੀਦਵਾਰ?
ਹਾਂਜੀ, ਨਹੀਂ ਪਤਾ ਨਹੀਂ ਜੀ, ਦੇਖੋ ਹੱਕ ਤਾਂ ਜੀਪੀ ਸਾਹਿਬ ਦਾ ਬਣਦਾ ਸੀਗਾ।
ਹੂੰ
ਜਾਦਵ ਸਾਹਿਬ ਇੰਚਾਰਜ ਰਹੇ ਨੇ, ਉਹਨਾਂ ਨੇ ਵੀ ਜੈਸ ਕੀਤੀ ਹੈ ਜੀ ਇਹਨਾਂ ਨੂੰ।
ਹੂੰ ਹੂੰ
ਪਤਾ ਨਹੀਂ ਹੁਣ ਉੱਪਰ ਜੀ, ਉੱਪਰਲੇ ਲੈਵਲ ਤੇ ਕੀ ਪ੍ਰੋਬਲਮ ਹੈ ਜਾਂ ਕੀ ਹੈਗਾ ਜੀ।
ਹੂੰ
ਆ ਮੈਂ ਤੁਹਾਨੂੰ ਦਿਖਾ ਦਿੰਦਾ।
ਬਿਲਕੁਲ ਬਿਲਕੁਲ।
ਨਹੀਂ ਤੇ ਤੁਸੀਂ ਜਦੋਂ ਆਪਣਾ ਇੱਥੋਂ ਰਹੇ ਨੇ, ਅਮਰ ਸਿੰਘ ਹੁਣੀ ਸਾਂਸਦ ਸੀਗੇ, ਵਿਚਰਦੇ ਸੀ ਨਾਲ, ਤੁਸੀਂ ਘੁੰਮੇ ਉਹਨਾਂ ਦੇ
ਨਾ ਜੀ, ਕਦੇ ਮੌਕਾ ਹੀ ਨਹੀਂ ਮਿਲਿਆ।
ਨਾਲੇ? ਤੁਹਾਡੀ ਪਾਰਟੀ ਦੇ ਸੀ ਉਹ।
ਅਸੀਂ ਖੁਦ ਅਹੁਦੇਦਾਰ ਰਹੇ ਹਾਂ ਜੀ।
ਹਾਂ,
ਮੈਂ ਆਰ ਓ ਇਲੈਕਸ਼ਨ ਕਮਿਸ਼ਨ ਦੇ ਵਿੱਚ ਰਿਹਾ ਕਾਂਗਰਸ ਦੇ।
ਅੱਛਾ, ਰਿਟਰਨਿੰਗ ਅਫਸਰ ਰਹੇ ਹੋ।
ਹਾਂਜੀ ਹਾਂ, ਬੜੀਆਂ ਚੌਵੀ ਸਟੇਟਾਂ ਪੱਚੀ ਕਰਵਾਈਆਂ ਨੇ ਇਲੈਕਸ਼ਨਾਂ, ਪਰ ਇੱਕ ਆਈ ਏ ਐਸ ਹੋਣ ਦੇ ਨਾਤੇ ਵੀ ਉਹਨਾਂ ਨੂੰ ਇਹ ਨਹੀਂ ਸੀ ਵੀ ਮੈਂ ਵਿਚਰਨਾ ਕਿੱਦਾਂ ਲੋਕਾਂ ਦੇ ਵਿੱਚ, ਉਹ ਆਈ ਹਾਂ ਵਰਕਰਾਂ ਨੂੰ ਨਾਲ ਲੈ ਕੇ ਕਿੱਦਾਂ ਜਾਣਾ, ਉਹਨਾਂ 'ਚ ਇਹ ਚੀਜ਼ ਹੈ ਹੀ ਨਹੀਂ ਸੀ।
ਅੱਛਾ ਅੱਛਾ, ਜਾਂ ਵਰਕਰਾਂ ਨੂੰ ਨਾਲ ਲੈ ਕੇ ਕਿੱਦਾਂ? ਹੂੰ, ਬਿਲਕੁਲ। ਦਿਖਾਇਓ ਭਾਜੀ। ਇਹ ਭਾਜੀ ਕਹਿੰਦੇ ਮੈਂ ਲਿਖਤਿਆ ਸੀਗਾ, ਹਾਲਾਂਕਿ ਕਾਂਗਰਸ 'ਚ ਰਹੇ ਨੇ।
ਆਹ ਲਓ ਜੀ, ਆਹ ਦੇਖੋ ਸਰ, ਮੈਂ ਲਿਖਿਆ, "Sir, please strong candidate from Fatehgarh Sahib M P."
ਦਿਖਾਓ ਇੱਧਰ ਕੈਮਰੇ ਵੱਲ। M P, ਠੀਕ ਹੈ।
ਠੀਕ ਹੈ ਜੀ, "Seat sitting M P, no strong candidate."
Seat sitting no, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਲਿਖ ਕੇ ਪਾਇਆ ਉਹਨਾਂ ਨੂੰ।
ਹੂੰ ਹੂੰ ਨਹੀਂ ਤੇ ਫਿਰ ਮਤਲਬ ਤੁਸੀਂ ਕਹਿ ਰਹੇ ਹੋ ਵੀ ਮੈਂ, ਹਾਂਜੀ,
ਆਹ ਦੇਖੋ ਵੀ ਸਰ ਪਲੀਜ਼ ਐਕਸ਼ਨ, ਉਹਨਾਂ ਨੇ ਮੈਨੂੰ ਲਿਖਿਆ ਜੀ, "Hi, thanks for contacting us.
ਹੂੰ
We have received your message and appreciate your getting in touch."
ਹੂੰ Touch ਵੀ ਤੁਸੀਂ ਨਾਲ ਲੱਗੇ ਹੋਏ ਹੋ, ਤੁਹਾਡਾ ਸੁਝਾਅ ਦੇਣ ਲਈ ਧੰਨਵਾਦ।
ਹਾਂ ਹਾਂ
ਨਹੀਂ ਤੇ ਇੰਨਾ ਤੁਸੀਂ ਘੁੰਮਾ, ਇੰਡੀਆ ਹੀ ਘੁੰਮ ਲਏ ਸ਼ਾਇਦ ਫਿਰ ਚੋਣਾਂ ਕਰਾਉਂਦੇ ਹੋਏ, ਤੇ ਫਿਰ ਇੰਨੀ ਨਿਰਾਸ਼ਾ ਕਿਉਂ ਅਮਰ ਸਿੰਘ ਨੂੰ ਲੈ ਕੇ?
ਅਮਰ ਸਿੰਘ ਨੇ ਸਾਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਵੀ ਉਹਨਾਂ ਨੇ ਆਉਣਾ ਕਦੋਂ ਹੈ, ਕਿੱਥੇ ਆਉਣਾ, ਕਦੋਂ ਆਉਣਾ, ਕਦੋਂ ਆਏ ਨੇ। ਆਇਆਂ ਤੋਂ ਬਾਅਦ ਹੀ ਪਤਾ ਲੱਗਦਾ ਸੀ ਵੀ ਇੱਥੋਂ ਆ ਕੇ ਚਲ ਗਏ।
ਹੂੰ
ਨਾ ਸਾਡੀਆਂ ਕੋਈ
ਇਹ ਵਰਕਰਾਂ ਤੱਕ ਨੂੰ ਨਹੀਂ ਪਤਾ ਹੁੰਦਾ ਸੀ
ਜਿਹੜੀਆਂ ਬਿਲਕੁਲ ਨਹੀਂ ਜੀ। ਹੁਣ ਮੇਰੇ ਨਾਲੋਂ ਬੜਾ ਵਰਕਰ ਤਾਂ ਹੈ ਨਹੀਂ ਸੀ ਇਹਨਾਂ ਦੇ ਇਸ ਇਲਾਕੇ ਦੇ ਵਿੱਚ।
ਇਸ ਇਲਾਕੇ 'ਚ। ਸਹੀ ਹੈ।
ਹੁਣ ਚੌਵੀ ਇਲੈਕਸ਼ਨਾਂ, ਚੌਵੀ ਸਟੇਟਾਂ ਕਰਵਾ ਕੇ ਆ ਗਿਆ ਮੈਂ, ਪਰ ਇਹਨਾਂ ਦੀ ਪਾਰਟੀ ਆਮ ਆਦਮੀ ਪਾਰਟੀ, ਜਿਹਦੇ 'ਚ ਅੱਜ ਮੈਂ ਖੜ੍ਹਾ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ, ਇੱਦਾਂ ਦਾ ਇਨਸਾਨ ਵਧੀਆ
ਹੂੰ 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 ਕਿਉਂ ਛੱਡਤੀ ਜੀਪੀ ਨੇ ਕਾਂਗਰਸ, ਲੱਗਦਾ ਕਿਉਂ ਛੱਡਤੀ? ਚਰਨਜੀਤ ਤੋਂ ਤੰਗ ਹੋਏ ਸੀ, ਮੁੱਖ ਮੰਤਰੀ ਤੋਂ ਸਾਬਕਾ?
ਨਹੀਂ। ਇਹ ਇਹ ਤਾਂ ਦੇਖੋ ਬੜੇ ਲੈਵਲ ਦੀਆਂ ਗੱਲਾਂ, ਅਸੀਂ ਤਾਂ ਇੱਕ ਆਮ ਵਰਕਰ ਹੈ, ਅਸੀਂ ਤਾਂ ਇਹ ਕਹਿ ਨਹੀਂ ਸਕਦੇ।
ਹਾਂ ਹੂੰ ਹੂੰ
ਪਰ ਗੁਰਪ੍ਰੀਤ ਸਿੰਘ ਜੀਪੀ ਵਰਗਾ ਸਾਡੇ ਪਹਿਲਾਂ ਵਿਚਰੇ ਨੇ ਪੰਜ ਸਾਲ, ਹੁਣ ਰੁਪਿੰਦਰ ਸਿੰਘ ਹੈਪੀ ਨੇ, ਉਹਨਾਂ ਦੀ ਅਸੀਂ ਕਾਰਜਕਾਰੀ ਨੂੰ ਦੇਖ ਕੇ, ਸਰਦਾਰ ਭਗਵੰਤ ਮਾਨ ਜੀ ਦੀ ਕਾਰਜਕਾਰੀ ਨੂੰ ਦੇਖ ਕੇ, ਇਹਨਾਂ ਦਾ ਡਿਸਿਪਲਨ ਦੇਖ ਕੇ ਅਸੀਂ ਇਸ ਪਾਰਟੀ ਦੇ ਵਿੱਚ ਆਏ ਹਾਂ।
ਹੂੰ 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 ਹੂੰ
ਵੀ ਕਾਂਗਰਸ ਤੋਂ ਅੱਕ ਗਏ ਸੀ ਅਸੀਂ। ਇੱਕ ਤਾਂ ਪੈਰਾਸ਼ੂਟ ਰਾਹੀਂ ਲਾਉਂਦੇ ਸੀ ਉਹ, ਜਿਹੜਾ ਵਰਕ ਕਰਦਾ ਉਹਨੂੰ ਵਰਕਰ ਨੂੰ ਮਿਲਦਾ ਨਹੀਂ,
ਹੂੰ ਅੱਛਾ, ਇਹ ਅਮਰ ਸਿੰਘ ਦਾ ਕੋਈ ਹੈ ਇਸ ਇਲਾਕੇ ਨਾਲ ਸੰਬੰਧ?
ਨਹੀਂ ਜੀ, ਕੋਈ
ਕੋਈ ਸੰਬੰਧ ਨਹੀਂ ਸੀ।
ਕਿੱਥੋਂ ਹੈ Punjab 'ਚ ਕੁਝ
ਸੰਬੰਧ ਨਹੀਂ ਹੈਗਾ ਸਰ।
ਇਹ ਰਹੇ ਕੋਰਟ ਤੋਂ ਹੀ ਆਣਗੇ।
ਬੈਕਗ੍ਰਾਉਂਡ? ਅੱਛਾ, ਦਿੱਲੀ ਦੁੱਲੀ ਹੋ ਰਿਹਾ ਜਾਂ ਬਾਹਰ ਹੀ ਰਿਹਾ?
ਇਹ ਵੀ ਸਰ ਬੈਕਗ੍ਰਾਉਂਡ ਵੀ ਇਦਾਂ ਹੈ। ਇਹ ਇਹ ਜੀ ਰਹੇ ਨੇ ਜਦ ਦਿਗਵਿਜੇ ਸਿੰਘ ਮੱਧ ਪ੍ਰਦੇਸ਼ ਦੇ ਸੀਐਮ ਸੀਗੇ, ਉਦੋਂ ਪੋਲੀਟੀਕਲ ਸੈਕਟਰੀ ਸੀਗੇ ਜੀ, ਵਿਦ ਫੈਮਿਲੀ ਉਹ ਰਹੇ।
ਹਾਂ, ਬਾਹਰੇ ਰਹੇ ਨੇ, ਆਈ ਏ ਐਸ ਸੀਗੇ।
ਹਾਂਜੀ।
ਸਾਡੇ ਇਲਾਕੇ 'ਚ ਐਮਪੀ ਵੀ ਬਣ ਲਿਆ ਉਹ, ਉਹਦੀ ਹਾਲੇ ਤੱਕ ਸ਼ਕਲ ਨਹੀਂ ਦੇਖੀ ਵੀ ਕਹੀ ਜੀ।
ਹੂੰ ਤੁਹਾਡੇ ਕੋਲ ਆ ਜੇ ਪਛਾਣ ਨਹੀਂ ਸਕਦੇ?
ਹਾਂ, ਬਿਲਕੁਲ ਨਹੀਂ।
ਅੱਛਾ,
ਹੁਣ ਦੇਖ ਲਓ, ਸੱਤ
ਪਰ ਪਾਰਟੀ ਦਾ ਕਹਿੰਦੀ ਉਹਨੇ ਕੰਮ ਬਹੁਤ ਕਰਾਤੇ, ਤਾਂ ਹੀ ਦੁਬਾਰਾ ਟਿਕਟ ਦੇ।
ਉਹੀ ਗੱਲ ਤੈਨੂੰ ਮੈਂ ਦੱਸੀ ਤੇ ਜਾਣਾ ਵੀ ਅਸੀਂ ਉਹਨੂੰ ਪਛਾਣ ਨਹੀਂ ਸਕਦੇ। ਕੰਮ ਕਿਹੜਾ ਸਾਡੇ ਤਾਂ ਪਿੰਡ 'ਚ ਕੋਈ ਨਹੀਂ ਕਰਿਆ ਕਿ ਖਾਲਸਾ ਹੁੰਦਾ ਤਾ ਇਹ ਤੋਂ ਪਹਿਲਾਂ।
ਹਰਿੰਦਰ ਸਿੰਘ ਖਾਲਸਾ,
ਹਰਿੰਦਰ ਸਿੰਘ ਖਾਲਸਾ ਇੰਨਾ ਵਧੀਆ ਬੰਦਾ ਤਾ ਵੀ ਸਾਡੇ ਪਿੰਡ ਉਹਨੇ ਦੋ ਕੰਮ ਕਰਾਏ, ਇੱਕ ਪਿੰਡ ਦਾ ਦਰਵਾਜ਼ਾ ਬਣਾਇਆ, ਦੂਜਾ ਪੁਲ ਬਣਾਇਆ।
ਤੁਸੀਂ ਦੇਖਿਆ ਜੀ ਪਹਿਲਾਂ ਅਮਰ ਸਿੰਘ ਨੂੰ ਕਿਤੇ?
ਪਬਲਿਕ ਉਮੀਦਾਂ ਲੈ ਕੇ ਆਪਣਾ ਨੇਤਾ ਚੁਣਦੀ ਹੈ।
ਹਾਂਜੀ ਬਿਲਕੁਲ ਠੀਕ, ਬਿਲਕੁਲ ਠੀਕ ਹੈ ਜੀ।
ਪਬਲਿਕ ਦੀਆਂ ਉਮੀਦਾਂ ਹੁੰਦੀਆਂ ਨਹੀਂ ਹੁੰਦੀਆਂ? ਜੇ ਉਹ ਨੇਤਾ ਉਹਨਾਂ ਤੇ ਖਰਾ ਨਾ ਉਤਰੇ, ਦੁਬਾਰਾ ਕਿਉਂ ਚੁਣੂਗੀ?
ਹੂੰ, ਠੀਕ ਹੈ।
ਠੀਕ ਹੈ ਨਾ? ਅੱਜ ਤੱਕ ਸ਼ਕਲ ਨਹੀਂ ਦੇਖੀ ਅਸੀਂ ਅਮਰ ਸਿੰਘ ਕੌਣ ਆ, ਪਤਾ ਹੀ ਨਹੀਂ ਕੌਣ ਆ, ਪਤਾ ਹੀ ਨਹੀਂ ਕੌਣ ਆ ਅਮਰ ਸਿੰਘ।
ਹੁਣ ਬਜ਼ੁਰਗ ਆਦਮੀ ਨੇ, ਇਹਨਾਂ ਨੂੰ ਨਹੀਂ ਪਤਾ, ਅਸੀਂ ਤਾਂ ਕੀ।
ਨਾ ਹੀ ਕਦੇ ਆਇਆ। ਮੇਰਾ ਪਿੰਡ ਖੇੜੀ ਆ, ਬਿਲਕੁਲ ਨਹੀਂ ਆਇਆ।
ਹੂੰ ਹੂੰ ਅੱਛਾ, ਹਾਂ ਹਾਂ,
ਅੰਕਲ ਜੀ ਸਾਰੀ ਉਮਰ ਆੜਤ ਦਾ ਕੰਮ ਕੀਤਾ ਜੀ, ਮੋਹਤਵਰ ਵਿਅਕਤੀ ਨੇ, ਆਲ ਓਵਰ Punjab ਦੇ ਵਿੱਚ ਬਿਜ਼ਨਸ ਹੈ ਜੀ ਇਹਨਾਂ ਦਾ।
ਮੋਤਬਰ ਵਿਅਕਤੀ ਨੇ ਇਲਾਕੇ ਦੇ। ਹੂੰ ਹੂੰ ਬਿਲਕੁਲ ਠੀਕ ਹੈ। ਤੁਸੀਂ ਦੇਖਿਆ ਜੀ ਪਹਿਲਾਂ ਕਦੀ ਡਾਕਟਰ ਅਮਰ ਸਿੰਘ ਨੂੰ ਐਮਪੀ?
ਅਮਰ ਸਿੰਘ ਨਹੀਂ ਜੀ, ਨਾ ਹੀ ਸੁਣਿਆ, ਦੇਖਿਆ ਕਦੇ ਨਹੀਂ ਹੈਗਾ ਜੀ।
ਅੱਛਾ, ਪਰ ਪਾਰਟੀ ਦਾ ਦੁਬਾਰਾ ਟਿਕਟ ਦਿੱਤੀ ਹੈ।
ਹਾਂਜੀ, ਪਤਾ ਨਹੀਂ ਉਹ ਪਾਰਟੀ ਦਾ ਜਾਣ ਜੀ ਜੋ ਹੈਗਾ ਉਹਨਾਂ ਦਾ ਹਿਸਾਬ ਕਿਤਾਬ।
ਅੱਛਾ, ਜਿੱਦਾਂ ਇਹ ਜੀਪੀ ਹੈ, ਇਹ ਪਹਿਲਾਂ ਕਾਂਗਰਸ 'ਚ ਸੀਗੇ, ਇਹ ਵੀ ਕਾਂਗਰਸ ਛੱਡੀ ਇਹਨਾਂ ਨੇ।
ਹਾਂਜੀ ਹਾਂਜੀ।
ਸਿਆਸਤਦਾਨ ਦੇ ਪਾਰਟੀ ਛੱਡਣ ਨਾਲ ਉਹਦੀ ਕਦਰ ਘਟਦੀ ਹੈ ਨਹੀਂ ਘਟਦੀ? ਲੋਕ ਵੀ ਕਹਿੰਦੇ ਯਾਰ ਪਾਰਟੀ ਦਾ ਬਦਲੀ ਜਾਂਦਾ, ਪਾਰਟੀ ਦਾ ਨਹੀਂ ਹੋਇਆ ਲੋਕਾਂ ਦਾ ਕੀ ਹੋਊਗਾ
ਨਹੀਂ ਕਦਰ ਅੱਜ ਕੱਲ੍ਹ ਲੋਕ ਮੇਰੇ ਖਿਆਲ ਨਾਲ ਪਾਰਟੀ ਨੂੰ ਘੱਟ ਤੇ ਬੰਦੇ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹੈਗੇ ਆ। ਜਿਹੜਾ ਹੁਣ ਜਿੱਦਾਂ ਕਿ ਸਾਡਾ ਹੁਣ ਭਗਵੰਤ ਮਾਨ ਸਾਹਿਬ ਹੈਗੇ ਆ ਮੁੱਖ ਮੰਤਰੀ ਸਾਹਿਬ, ਠੀਕ ਆ, ਉਹਨਾਂ ਦੀ ਰਹਿਨੁਮਾਈ 'ਚ ਜਿਹੜਾ ਵੀ ਪਾਰਟੀ ਕੰਮ ਕਰ ਰਹੀ ਆ, ਠੀਕ ਆ, ਸਾਰਾ ਕੁਝ ਵਧੀਆ ਕਰਦਾ, ਤਾਂ ਲੋਕ ਉਹਨਾਂ ਦੇ ਪਹਿਲਾਂ ਇਹ ਤੋਂ ਪਹਿਲਾਂ ਸਾਡੇ ਕੋਲ ਚਿਹਰਾ ਨਹੀਂ ਸੀਗਾ ਆਮ ਆਦਮੀ ਪਾਰਟੀ ਕੋਲ, ਠੀਕ ਆ, ਤੇ ਸਾਨੂੰ ਥੋੜ੍ਹਾ ਜਿਹਾ ਨੈਗੇਟਿਵ ਜਿਹੜਾ ਹੈਗਾ ਪ੍ਰਭਾਵ ਉਹਦਾ ਪਿਆ, ਹਾਂ ਦਿੱਕਤ ਆਈ।
ਉਹਦੇ ਕਿਰਦਾਰ ਨੂੰ? ਹੂੰ ਹੂੰ ਦਿੱਕਤ ਆਉਂਦੀ ਸੀ।
ਤੇ ਐਤਕੀ ਜਦੋਂ ਅਨਾਉਂਸ ਕੀਤਾ ਸੀਗਾ ਪਿਛਲੀ ਵਾਰ ਭਗਵੰਤ ਮਾਨ ਸਾਹਿਬ ਦਾ, ਤਾਂ ਉਹਨਾਂ ਨੂੰ ਸਾਡਾ ਜਿਹੜਾ ਹੈਗਾ ਮੁੱਖ ਮੰਤਰੀ ਬਣ ਗਿਆ, ਤਾਂ ਲੋਕਾਂ ਨੇ ਉਹਨਾਂ ਦੇ ਦੇਖਦੇ ਹੋਏ ਸਾਰੇ ਪਾਰਟੀ ਜਿਹੜੇ ਹੈਗੇ ਲੋਕਾਂ ਨੂੰ ਐਮ ਐਲ ਏ ਵਗੈਰਾ ਦਾ ਨਾਂ ਘੱਟ ਸੀਗਾ ਜਿਹੜਾ ਹੈਗਾ ਯਾਦ, ਤਾਂ ਕਰਕੇ ਉਹਨਾਂ ਦੇ ਦੇਖ ਰੇਖ ਦੇ ਵਿੱਚ ਹੋਇਆ ਜਿਹੜਾ ਕੰਮ।
ਹੂੰ
ਤੇ ਹੁਣ ਵੀ ਉਹਨਾਂ ਦੀ ਰਹਿਨੁਮਾਈ ਜਿਹੜਾ ਕੰਮ ਚੱਲਦਾ ਹੈਗਾ ਸਾਰਾ ਵਧੀਆ ਹੋ ਰਿਹਾ, ਤੇ ਲੋਕ ਵੀ ਜਿਹੜੇ ਹੈਗੇ ਆ, ਜੀਪੀ ਸਾਹਿਬ ਨੇ ਵੀ ਸ਼ਾਇਦ ਉਹਨਾਂ ਦੀ।
Fatehgarh Sahib ਨੂੰ ਆਪਾਂ ਕਹੀਏ ਪੰਥਕ ਸੀਟ ਕਿਹਾ ਜਾਂਦਾ ਹੈ, ਸ਼ਹੀਦਾਂ ਦੀ ਧਰਤੀ ਹੈਗੀ ਹੈ ਸਾਰੀ ਇਹ। ਇੱਥੇ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਉਮੀਦਵਾਰ ਦੀ ਕਿਹੋ ਜਿਹੀ ਹਾਲਤ ਹੈ?
ਹਾਲਾਤ ਐ ਜੀ, ਇਹਨਾਂ ਨੂੰ ਦੇਖ ਲਿਆ ਲੋਕਾਂ ਨੇ ਪਹਿਲਾਂ, ਇਹਨਾਂ ਨੂੰ ਦੇਖ ਕੇ ਹੀ ਉਹਦਾ ਕਹਿਣਾ ਵੀ ਲੋਕ ਤਾਂ ਹੀ ਆਮ ਆਮ ਆਦਮੀ ਪਾਰਟੀ ਨਾਲ ਜੁੜੇ ਨੇ, ਮੂਹਰੇ ਹੋ ਗਏ।
ਅੱਛਾ, ਹੂੰ
ਅਸੀਂ ਵੀ ਕਿਸੇ ਟਾਈਮ ਅਕਾਲੀ ਦਲ ਦੇ ਅਹੁਦੇਦਾਰ ਰਹੇ ਹਾਂ।
ਹੂੰ
ਸਾਡੀ ਪੁੱਛ ਪੜਤਾਲ ਜਾਂ ਅਸੀਂ ਇੱਕ ਦੁਆਰੇ ਅੱਜ ਜਾਣਾ, ਪੈਸੇ ਲੈ ਕੇ ਕੰਮ ਹੁੰਦਾ, ਤਾਂ ਅਸੀਂ ਉਹਦਾ ਕਹਿਣਾ ਵੀ ਅਸੀਂ ਦੋ ਹਜ਼ਾਰ ਚੌਦਾਂ ਤੋਂ ਇਸ ਪਾਰਟੀ ਨਾਲ ਲੱਗੇ ਹੋਏ ਹਾਂ, ਦਸ ਸਾਲ ਹੋ ਗਏ ਜੀ, ਐਨ ਪੂਰੇ ਤਨ ਮਨ ਧਨ ਨਾਲ ਪਾਰਟੀ ਨਾਲ ਜੁੜੇ ਹੋਏ ਹਾਂ।
ਹੂੰ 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 ਦਸ ਸਾਲ ਹੋ ਗਏ। ਹੂੰ
ਠੀਕ ਹੈ ਜੀ, ਚੰਗਾ ਆਧਾਰ ਹੈ। ਸਾਡੇ ਐਮ ਐਲ ਏ ਸਾਹਿਬ ਰੁਪਿੰਦਰ ਸਿੰਘ ਹੈਪੀ ਬਹੁਤ ਮਿਹਨਤ ਕਰਦੇ ਨੇ, ਸਾਡੇ ਸੀ ਐਮ ਸਾਹਿਬ ਉਹਨਾਂ ਦੀ ਦੇਖ ਰੇਖ ਆ ਜਿਹੜੀ ਵੀ ਲੋਕਾਂ ਦਾ ਇੰਨਾ ਲੋਕਾਂ 'ਚ ਪ੍ਰਿਆ ਹੋ ਗਈ ਵੀ ਲੋਕ ਆਪ ਮੁਹਾਰੇ ਆ ਕੇ ਉਹਨਾਂ ਦੇ ਨਾਲ ਜੁੜਦੇ ਨੇ।
ਹੂੰ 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 ਹਰਿੰਦਰ ਸਿੰਘ ਖਾਲਸਾ ਵੀ ਐਮਪੀ ਰਹੇ ਨੇ ਇੱਥੇ ਡਾਕਟਰ ਅਮਰ ਸਿੰਘ ਤੋਂ ਪਹਿਲਾਂ, ਉਹਨਾਂ ਦੀ ਕਾਰਗੁਜ਼ਾਰੀ ਕਿੱਦਾਂ ਦੀ ਸੀ?
ਜਿਹੜੀ ਅੱਜ ਕੱਲ੍ਹ ਪਬਲਿਕ ਆ ਜੀ, ਸਾਰੀਆਂ ਗੱਲਾਂ ਜਾਣਦੀ ਆ।
ਹੂੰ
ਬੰਦੇ ਦੇ ਕਿਰਦਾਰ ਨੂੰ ਦੇਖ ਕੇ ਜਾਂ ਬੰਦੇ ਦੇ ਕੰਮਾਂ ਨੂੰ ਦੇਖ ਕੇ ਅੱਜ ਸਾਨੂੰ ਖੁਸ਼ੀ ਹੈ ਵੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਪੰਜਾਬ ਦੀ ਕਿਸਮਤ ਬਹੁਤ ਵਧੀਆ ਹੈ। ਇਹ ਤਾਂ ਪੰਜ ਸਾਲ ਦੇ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀਗੇ, ਉਹ ਤਾਂ ਦੋ ਸਾਲ ਦੇ ਵਿੱਚ ਹੀ ਆਹ ਆਪਾਂ ਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆ ਗਿਆ। ਉਹਨਾਂ ਨੇ ਫੇਰ ਵੀ ਅੱਧ ਤੋਂ ਜ਼ਿਆਦਾ ਕੰਮ ਪੂਰੇ ਕਰ ਦਿੱਤੇ। ਜਿਹੜੇ ਰਹਿੰਦੇ ਸਨ ਉਹ ਜਲਦੀ ਤੋਂ ਜਲਦੀ।
ਪਹਿਲੇ ਐਮਪੀ ਦੀ ਗੱਲ ਕਰੀਏ, ਡਾਕਟਰ ਅਮਰ ਸਿੰਘ ਦਾ ਕਾਰਜਕਾਲ ਕਿੱਦਾਂ ਦਾ ਰਿਹਾ?
ਉਹ ਸਾਡੇ ਸਾਡਾ ਪਿੰਡ ਰਤੋਂ ਹੈ ਜੀ।
ਹੂੰ
ਸਾਡੇ ਅਸੀਂ ਤਾਂ ਸਾਡੇ ਪਿੰਡ ਦੇ ਲੋਕ ਜਾਣਦੇ ਹੀ ਨਹੀਂ ਵੀ ਅਮਰ ਸਿੰਘ ਜੀ।
ਜਾਣਦੇ ਨਹੀਂ ਹੈ।
ਉਹ ਸਾਡੇ ਮੈਂ ਆਪਣੇ ਘਰਦਿਆਂ ਨੂੰ ਪੁੱਛਿਆ, ਉਹ ਕਹਿੰਦੇ ਅਸੀਂ ਤਾਂ ਕਦੇ ਨਾਂ ਹੀ ਨਹੀਂ ਸੁਣਿਆ।
ਅੱਛਾ।
ਇਸ ਕਰਕੇ ਆਪਾਂ ਕਾਰਜਕਾਰੀ ਹੁਣ ਵੀ ਜਦੋਂ ਉਹਨਾਂ ਨੂੰ ਟਿਕਟ ਮਿਲੀ ਹੈ, ਉਹ ਨਾਲ ਦੇ ਇੱਕ ਪਿੰਡ ਦੇ ਵਿੱਚ ਗਏ ਤੇ ਉੱਥੇ ਜਾ ਕੇ ਜਿਹੜੇ ਉਹਨਾਂ ਦੇ ਪਾਟੀਦਾਰ ਸੀਗੇ, ਸਮਝ ਲਓ ਵੀ ਮੈਂ ਕਹਿਣਾ ਨਹੀਂ ਚਾਹੁੰਦਾ, ਹਾਂਜੀ, ਬਸ ਉਹਨਾਂ ਕੋਲ ਉਹਨਾਂ ਨਾਲ ਹੀ ਡਿਸਕਲੋਜ਼ ਹੋਏ ਆ।
ਸਾਥੀ ਉਹਨਾਂ ਦੇ ਕਹਿ ਲਓ।
ਪਿੰਡ ਦੇ ਵਿੱਚ ਡੋਰ ਟੂ ਡੋਰ ਜਾਂ ਕਿਸ ਤਰ੍ਹਾਂ ਹੋਰ ਕੋਈ ਉਹਨਾਂ ਦੀ, ਕਿਉਂਕਿ ਜਦੋਂ ਉਹਨਾਂ ਨੇ ਕੰਮ ਕੀਤਾ ਹੋਵੇ ਲੋਕ ਲੋਕ ਕੁਐਸਚਨ ਕਰਨਗੇ ਵੀ ਅਸੀਂ ਤਾਂ ਤੁਹਾਡੀ ਕਦੇ ਸ਼ਕਲ ਦੇਖੀ ਨਹੀਂ। ਸੋ ਇਹਨਾਂ ਗੱਲਾਂ ਤੇ ਮੂੰਹ ਛਪਾਉਣ ਵਾਸਤੇ ਉਹ ਹੁਣ ਵੀ ਨਹੀਂ ਆ ਰਹੇ। ਇਸ ਕਰਕੇ ਵੀ ਵੋਟਾਂ ਕਿਹੜੇ ਤਰੀਕੇ ਨਾਲ ਮੰਗੀਏ। ਹੁਣ ਲੋਕਾਂ ਦਾ ਜਿਹੜਾ ਦੇਖਿਆ ਦੇਖਿਆ ਜਾ ਰਿਹਾ ਜਨੂਨ, ਇਹ ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਹੈ।
ਹਰਿੰਦਰ ਸਿੰਘ ਖਾਲਸਾ ਕਿੱਦਾਂ ਦੀ ਕਾਰਗੁਜ਼ਾਰੀ ਰਹੀ ਸੀ?
ਦੇਖੋ, ਆਮ ਆਦਮੀ ਪਾਰਟੀ ਨੇ ਹਰਿੰਦਰ ਸਿੰਘ ਖਾਲਸਾ ਨੂੰ ਟਿਕਟ ਦਿੱਤੀ ਸੀਗੀ, ਇੱਕ ਵਧੀਆ ਇਨਸਾਨ ਸੀ।
ਹੂੰ
ਚਲੋ ਉਸ ਤੋਂ ਬਾਅਦ ਜੋ ਵੀ ਹੋਇਆ ਪਾਰਟੀ ਦੇ ਵਿੱਚ, ਉਹਨਾਂ ਦੇ ਵੱਲੋਂ ਅਮਰ ਸਿੰਘ ਨਾਲੋਂ ਵੱਧ ਕੰਮ ਕੀਤਾ ਗਿਆ ਉਹਨਾਂ ਵੱਲੋਂ।
ਕੰਮ ਕੀਤਾ ਉਹਨਾਂ ਨੇ, ਕਿਉਂਕਿ ਐਮਪੀ ਦਾ ਕੰਮ ਖਾਲਸਾ ਨੇ।
ਬਿਲਕੁਲ।
ਅੱਛਾ।
ਸਾਡੇ ਪਿੰਡ ਨੂੰ ਮੈਂ ਬਤੌਰ ਸਰਪੰਚ ਸੀਗਾ ਉਸ ਟਾਈਮ ਲੋਹਾਰ ਮਾਜਰੇ ਤੋਂ, ਕਾਂਗਰਸ ਪਾਰਟੀ ਨਾਲ, ਉਦੋਂ ਵੀ ਕਾਂਗਰਸ ਪਾਰਟੀ ਨਾਲ ਬਿਲੋਂਗ ਕਰਦਾ ਸੀਗੇ, ਤੇ ਪਰ ਫਿਰ ਵੀ ਉਹਨਾਂ ਨੇ ਸਾਡੇ ਪਿੰਡ ਨੂੰ ਬਹੁਤ ਗ੍ਰਾਂਟ ਦਿੱਤੀ ਆ, ਕਾਫੀ ਕੰਮ ਕੀਤੇ ਆ।
ਅੱਛਾ। ਅੱਛਾ। ਅੱਛਾ।
ਪਰ ਕਾਂਗਰਸ ਪਾਰਟੀ ਦੇ ਵਿੱਚ ਮੈਂ ਜ਼ਿਲ੍ਹੇ ਦਾ ਕੈਸ਼ੀਅਰ ਵੀ ਰਿਹਾ ਤੇ ਕਾਰਜਕਾਰੀ ਬਲਾਕ ਪ੍ਰਧਾਨ ਵੀ ਰਿਹਾ, ਪਰ ਜਿੱਥੋਂ ਤੱਕ ਅਮਰ ਸਿੰਘ ਦੀ ਮੈਂ ਗੱਲ ਕਰਾਂ, ਸ਼ਾਇਦ ਉਹਨੂੰ ਅੱਜ ਤੱਕ ਸਾਡਾ ਨਾਂ ਵੀ ਨਹੀਂ ਪਤਾ ਹੈਗਾ ਵੀ ਇਹ ਸਾਡੇ ਜ਼ਿਲ੍ਹੇ ਦਾ ਕੈਸ਼ੀਅਰ ਕੌਣ ਆ ਜਾਂ ਸਾਡੇ ਬਲਾਕ ਦਾ ਕਾਰਜਕਾਰੀ ਪ੍ਰਧਾਨ ਕੌਣ ਸੀ।
ਹੂੰ ਹੂੰ ਨਾਲੇ ਅਹੁਦੇਦਾਰ ਰਹੇ ਹੋ ਤੁਸੀਂ।
ਬਿਲਕੁਲ ਜੀ। ਉਹ ਮੈਂ ਇਹ ਕਹਿੰਦਾ ਵੀ ਸ਼ਾਇਦ ਉਹ ਜੇ ਅਮਰ ਸਿੰਘ ਪੰਜ ਬੰਦਿਆਂ ਦੇ ਬਲਾਕ ਦੇ ਵਿੱਚੋਂ ਕਿਸੇ ਦੇ ਵੀ ਜਿਹੜੇ ਮੋਢੀ ਆ ਉਹਨਾਂ ਦੇ ਨਾਂ ਗਿਣਾ ਦੇਵੇ, ਤਾਂ ਅੱਜ ਵੀ ਅਸੀਂ ਕਾਂਗਰਸ ਪਾਰਟੀ ਦੁਬਾਰਾ ਜੁਆਇਨ ਕਰ ਲਾਂਗੇ।
ਅੱਛਾ, ਜੀਪੀ ਦਾ ਕਿੱਦਾਂ ਦਾ ਹੈਗਾ ਚੁਣਨਾ ਜੀਪੀ?
ਦੇਖੋ ਜੀਪੀ, ਦੇਖੋ ਇੱਕ ਬਹੁਤ ਵਧੀਆ ਸ਼ਖਸੀਅਤ ਨੇ ਜੀਪੀ, ਇਮਾਨਦਾਰ ਨੇ ਤੇ ਲੋਕਾਂ 'ਚ ਵਿਚਰਨ ਵਾਲੇ ਨੇ।
ਆਪ ਸੇ ਜ਼ਿਆਦਾ
ਉਹ ਦੁੱਖ ਸੁੱਖ ਦੇ ਵਿੱਚ ਖੜਦੇ ਨੇ ਹਰੇਕ ਦੇ, ਚਾਹੇ ਉਹ ਕਰੋਨਾ ਕਾਲ ਸੀਗਾ, ਚਾਹੇ ਉਹ ਕਿਸਾਨ ਅੰਦੋਲਨ ਸੀਗਾ, ਉਹ ਆਮ ਲੋਕਾਂ ਦੇ ਵਿੱਚ, ਆਮ ਵਰਕਰਾਂ ਦੇ ਵਿੱਚ ਵਿਚਰਦੇ ਰਹੇ।
ਕੁਛ ਕੁਛ ਉਮੀਦਵਾਰ ਬਾਰੇ, ਜੀਪੀ ਬਾਰੇ ਬਸੀ ਪਠਾਣਾ ਤੋਂ ਪਤਾ ਕੀਤਾ ਜਾ ਕੇ ਤੁਹਾਡੇ ਵੀ ਉੱਥੋਂ ਐਮਐਲਏ ਰਿਹਾ, ਕਿੱਦਾਂ ਦਾ ਕੰਮ ਰਿਹਾ ਇਹਦਾ ਉੱਥੇ?
ਨਹੀਂ, ਅਸੀਂ ਸਾਡਾ ਹਲਕਾ ਬਸੀ ਪਠਾਣਾ, ਅਸੀਂ ਪੰਜ ਸਾਲ ਉਹਨਾਂ ਦੇ ਨਾਲ ਹੀ ਵਿਚਰੇ ਹਾਂ।
ਅੱਛਾ, ਠੀਕ ਹੈ।
ਸ਼ਾਇਦ ਹੀ ਕੋਈ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਲਗਭਗ ਉਹ ਤਿੰਨ ਸੌ ਸੱਠ ਦਿਨ ਆਮ ਲੋਕਾਂ ਦੇ ਵਿੱਚ ਵਿਚਰੇ ਆ ਹਲਕੇ ਦੇ ਵਿੱਚ, ਔਰ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਉਹ ਆਉਂਦੇ ਰਹੇ, ਖੜਦੇ ਰਹੇ, ਯਾਰ ਹਰੇਕ ਦੀ ਉਹ ਗੱਲਬਾਤ ਉਹ ਜਿਹੜੀ ਉਹ ਸੁਣਦੇ ਰਹੇ।
ਹਲਕੇ 'ਚ ਰਹਿੰਦੇ ਸੀ।
ਇਸੇ ਕਾਰਨ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਇੱਕ ਸਰਵੇ ਕਰਵਾਇਆ, ਕਿਤੇ ਉਹੀ ਚੱਕ ਕੇ ਤਾਂ ਟਿਕਟ ਦੇਤੀ ਉਹਨਾਂ ਨੂੰ।
ਹੂੰ ਠੀਕ ਹੈ।
ਉਹਨਾਂ ਨੇ ਸਰਵੇ ਕਰਵਾਇਆ, ਉਹਦੇ ਵਿੱਚ ਉਹਨਾਂ ਨੇ ਦੇਖਿਆ ਵੀ ਇਹ ਕੈਂਡੀਡੇਟ ਆ ਇੱਕ ਆਮ ਆਦਮੀ ਜਿਹੜੀ ਪਾਰਟੀ ਆ ਵੀ ਉਹਦੀਆਂ ਸ਼ਰਤਾਂ ਨੂੰ ਵੀ ਪੂਰਾ ਕਰਦਾ
ਉਮੀਦਵਾਰ।
ਹੂੰ
ਇਹ ਉਮੀਦਵਾਰ ਤਾਂ ਹੀ ਟਿਕਟ ਦੇਵਾਂਗੇ, ਕੋਈ ਪੰਚ ਦੀ ਟਿਕਟ ਨਹੀਂ ਦਿੰਦਾ ਪਿੰਡ ਦੇ ਵਿੱਚ। ਹਾਂ, ਇਹ ਤਾਂ ਐਡੀ ਵੱਡੀ ਐਮਪੀ ਦੀ ਟਿਕਟ ਆ, ਅਸੀਂ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਣਾ ਹੈ, ਮੈਂਬਰ ਪਾਰਲੀਮੈਂਟ ਬਣਾ ਕੇ ਭੇਜਣਾ ਹੈ।
ਹੂੰ ਹੂੰ ਇਸ ਤੋਂ ਵੱਡੀ ਤਾਂ ਕੋਈ ਸੀਟ ਹੀ ਨਹੀਂ ਹੈ। ਹਾਂ, ਹੂੰ
ਤਾਂ ਕੁਛ ਨਾ ਕੁਛ ਤਾਂ ਭਗਵੰਤ ਮਾਨ ਸਾਹਿਬ ਨੇ ਜਾਂ ਆਮ ਆਦਮੀ ਪਾਰਟੀ ਨੇ ਦੇਖੀ ਆ ਉਹਨਾਂ ਦੇ ਵਿੱਚ, ਤਾਂ ਹੀ ਐਡੀ ਵੱਡੀ ਟਿਕਟ ਦਿੱਤੀ ਉਹਨਾਂ ਨੂੰ।
ਧਾਰ ਲਿਆ ਪੱਕਾ, ਭੇਜਣਾ ਹੀ ਭੇਜਣਾ ਬਣਾ ਕੇ।
ਬਿਲਕੁਲ ਭੇਜਣਾ ਜੀ ਅਸੀਂ ਹੈ ਨਾ। ਸਭ ਤੋਂ ਪਹਿਲਾਂ ਤੁਸੀਂ ਚਾਰ ਤਰੀਕ ਨੂੰ ਦੇਖੋਗੇ, ਸਭ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਜੀਪੀ ਦਾ ਨਾਮ ਆਉਣਾ ਟੀਵੀ ਦੇ ਉੱਤੇ।
ਠੀਕ ਹੈ। ਲਓ ਜੀ, ਕੀ ਕਹਿੰਦੇ ਇਹਦੇ ਬਾਰੇ ਜੀਪੀ ਦੀ ਜਿੱਤ?
ਜੀ ਪੀ ਦਾ ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਵਿਚਰ ਰਿਹਾ ਪੂਰਾ।
ਦੇ ਦੁੱਖ ਸੁੱਖ ਖੜ੍ਹਦੇ ਹਰੇਕ ਬੰਦੇ ਦੇ, ਆਉਂਦੇ ਜਾਂਦੇ ਆ, ਬਹੁਤ ਵਧੀਆ ਬੰਦੇ ਆ।
ਹੂੰ ਸੋ ਗੱਲ ਚੱਲ ਰਹੀ ਸੀ ਸੰਘੋਲ ਚ, ਅੱਜ ਅਸੀਂ ਘੁੰਮ ਰਹੇ ਹਾਂ ਤੇ ਜੀਪੀ ਬਾਰੇ ਗੱਲ ਚੱਲ ਰਹੀ ਸੀ। ਕਹਿੰਦੇ ਵੀ ਸਿਆਸਤਦਾਨ ਜਦੋਂ ਪਾਰਟੀ ਬਦਲਦਾ ਨਾ, ਪਾਰਟੀ ਛੱਡਣ ਨਾਲ ਕਿੰਨਾ ਕੁ ਉਹਦੇ ਕਰੈਕਟਰ ਤੇ ਫਰਕ ਪੈਂਦਾ। ਲੋਕ ਅਕਸਰ ਕਹਿੰਦੇ ਯਾਰ ਜਿਹੜਾ ਪਾਰਟੀ ਦੇ ਨਹੀਂ ਹੋਇਆ ਉਹ ਲੋਕਾਂ ਦਾ ਕੀ ਹੋਊਗਾ। ਪਰ ਇੱਥੇ ਜਿਹੜੀ ਗੱਲ ਸੁਣਨ ਨੂੰ ਮਿਲ ਰਹੀ ਹੈ, ਇਸ ਤੋਂ ਪਹਿਲਾਂ ਡਾਕਟਰ ਅਮਰ ਸਿੰਘ ਜਿਹਨਾਂ ਨੂੰ ਦੁਬਾਰਾ ਕਾਂਗਰਸ ਨੇ ਟਿਕਟ ਦਿੱਤੀ ਹੈ, ਉਹ ਮੈਦਾਨ ਸੀ ਤੇ ਕਈ ਕਾਂਗਰਸੀ ਕਹਿ ਰਹੇ ਨੇ ਸਾਨੂੰ ਨਾਂ ਨਹੀਂ ਪਤਾ। ਉਸ ਤੋਂ ਪਹਿਲਾਂ ਹਰਿੰਦਰ ਸਿੰਘ ਖਾਲਸਾ ਵੀ ਸਾਂਸਦ ਰਹੇ ਨੇ, ਉਹ ਆਮ ਆਦਮੀ ਪਾਰਟੀ ਦੇ ਸੀ, ਪਰ ਉਹ ਉਹਨਾਂ ਦਾ ਵੀ ਅੱਜ ਕਿਤੇ ਨਾਮ ਨਹੀਂ ਹੈਗਾ। ਸੋ ਜੀਪੀ ਨੂੰ ਕਿੰਨਾ ਕੁ ਪਿਆਰ ਮਿਲਦਾ, ਇੰਤਜ਼ਾਰ ਕਰਨਾ ਪਏਗਾ ਇੱਕ ਜੂਨ ਦਾ, ਜਿਸ ਦਿਨ ਵੋਟਾਂ ਪੈਣੀਆਂ, ਉਸ ਤੋਂ ਬਾਅਦ ਚਾਰ ਜੂਨ ਦਾ।